ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਮੋਗਾ ਦਾ ਪਿੰਡ ਸ਼ੇਰਪੁਰ ਤੇ ਸ਼ੇਰਪੁਰ ਪਿੰਡ ਦੇ ਵਿੱਚ ਮੌਜੂਦ ਹਾਂ ਇਸ ਟਾਈਮ। ਤੇ ਸਾਨੂੰ ਭੈਣ ਹੋਣਾ ਵੱਲੋਂ ਫੋਨ ਆਇਆ ਸੀਗਾ ਕਿ ਜਿਹੜਾ ਘਰ ਦੇ ਜਿਹੜੇ ਹਾਲਾਤ ਤੁਸੀਂ ਦੇਖ ਰਹੇ ਹੋ ਪਿੱਛੇ, ਤੇ ਘਰ ਦੇ ਜਿਹੜੇ ਹਾਲਾਤ ਨੇ ਉਹ ਬਹੁਤ ਜ਼ਿਆਦਾ ਮਾੜੇ ਹਾਲਾਤ ਆ, ਤੇ ਆਪਾਂ ਸਾਰੀ ਗੱਲਬਾਤ ਭੈਣ ਹੋਣਾ ਨਾਲ ਕਰਾਂਗੇ। ਤੇ ਅੱਜ ਅਸੀਂ ਪਿੰਡ ਸ਼ੇਰਪੁਰ ਦੇ ਵਿੱਚ ਪਹੁੰਚੇ ਆ, ਭੈਣ ਹੋਣਾ ਦੇ ਘਰੇ ਗੱਲਬਾਤ ਸਾਰੀ ਕਰਦੇ ਆਂ ਲਈ ਵੀ ਕੀ ਗੱਲਬਾਤ। ਭੈਣ ਜੀ, ਅਹ ਦੂਸਰਾ ਤੁਹਾਡੇ ਹਸਬੈਂਡ ਜਿਹੜੇ ਤੁਹਾਡੇ ਪਤੀ ਉਹ?
ਉਹ ਡੈਥ ਹੋ ਗਈ ਉਹਦੀ।
ਕਿੰਨਾ ਟਾਈਮ ਹੋ ਗਿਆ ਡੈਥ ਹੋਈ ਨੂੰ?
ਅੱਠ ਨੌ ਸਾਲ ਆ।
ਅੱਠ ਨੌਂ ਸਾਲ ਹੋ ਗਏ।
ਹਾਂਜੀ, ਨੌ ਸਾਲ।
ਕਿੰਨੇ ਬੱਚੇ ਭੈਣੇ?
ਤਿੰਨ।
ਤਿੰਨ ਬੱਚੇ ਆ। ਇਹ ਕੁੜੀਆਂ ਕਿ?
ਹਾਂਜੀ, ਦੋ ਕੁੜੀਆਂ ਤੇ ਇੱਕ ਲੜਕਾ।
ਪੜ੍ਹਦੇ ਬੱਚੇ?
ਹਾਂਜੀ।
ਅੱਛਾ, ਕਿਹੜੀ ਕਲਾਸ ਚ ਪੜ੍ਹਦੀਆਂ ਕੁੜੀਆਂ?
ਇੱਕ ਨੌਵੀਂ ਚ ਪੜ੍ਹਦਾ ਤੇ ਇੱਕ ਚੌਥੀ ਚ, ਇੱਕ ਦੂਸਰੀ ਚ।
ਠੀਕ ਹੈ ਜੀ। ਤੇ ਭੈਣੇ ਫਿਰ ਅ, ਗੁਜ਼ਾਰਾ ਕਿਵੇਂ ਚੱਲਦਾ ਫਿਰ? ਤੁਸੀਂ ਆਪ ਮਿਹਨਤ ਮਜ਼ਦੂਰੀ ਕਰਦੇ ਹੋ?
ਹਾਂਜੀ, ਆਪ ਕਰਦੇ ਆ ਮਜ਼ਦੂਰੀ।
ਹਾਂਜੀ, ਦਿਹਾੜੀ ਵਗੈਰਾ ਕਰਕੇ ਹੋ?
ਤੇ ਹਾਂਜੀ, ਦਿਹਾੜੀ ਕਰਦੇ ਆ, ਟਾਈਮ ਹੋਵੇ ਤਾਂ ਰਾਤ ਸਿਲਾਈ ਦਾ ਕੰਮ ਵੀ ਕਰ ਲੈਂਦੇ ਆ।
ਅੱਛਾ, ਰਾਤ ਸਿਲਾਈ ਦਾ ਵੀ ਕਰ ਲੈਂਦੇ ਹੈ।
ਹਾਂਜੀ ਹਾਂਜੀ।
ਤੇ ਫਿਰ ਘਰ ਦਾ ਗੁਜ਼ਾਰਾ ਤਾਂ ਜਿਹੜਾ ਉਹ ਬਹੁਤ ਮੁਸ਼ਕਲ ਹੈ ਇਦਾਂ ਹਨਾ?
ਔਖਾ ਬਹੁਤ ਜ਼ਿਆਦਾ, ਔਖਾ ਬਹੁਤ ਜ਼ਿਆਦਾ।
ਹਾਂਜੀ, ਅੱਛਾ, ਤੇ ਕੋਈ ਅ, ਰਿਸ਼ਤੇਦਾਰ ਭੈਣ ਭਰਾ ਵੀ ਕੋਈ ਸਹਾਰਾ ਲਾਉਂਦੇ ਥੋੜਾ ਬਹੁਤਾ ਕਿ ਨਹੀਂ ਲਾਉਂਦੇ?
ਹਾਂਜੀ। ਨਹੀਂ ਨਹੀਂ ਕੋਈ।
ਆਪ ਹੀ ਮਿਹਨਤ ਕਰਦੇ ਫਿਰ?
ਹਾਂਜੀ।
ਤੋ ਦੋਸਤੋ, ਤੁਸੀਂ ਦੇਖ ਰਹੇ ਹੋ ਭੈਣ ਹੋਣੀ ਕਹਿੰਦੇ ਕਿ ਆਪ ਹੀ ਅਸੀਂ ਦਿਹਾੜੀ ਦਾ ਵੀ ਕੰਮ ਕਰ ਲਈਦਾ, ਲੈ ਵੀ ਚਲੋ ਮਿਹਨਤ ਮਜ਼ਦੂਰੀ ਕਰਨੀ ਬਹੁਤ ਜ਼ਰੂਰੀ ਹੈ। ਤੇ ਦੂਸਰਾ ਜੇ ਕੋਈ ਜਿੰਨਾ ਕੋ ਟਾਈਮ ਹੋਵੇ ਕਹਿੰਦੇ ਸਿਲਾਈ ਦਾ ਵੀ ਕੰਮ ਕਰ ਲਈਦਾ। ਤਿੰਨ ਬੱਚੇ ਆ, ਪਰ ਤਿੰਨ ਬੱਚੇ ਪਾਲਣੇ ਇਸ ਟਾਈਮ ਜਿਹੜੇ ਇਸ ਹਾਲਾਤ ਦੇ ਵਿੱਚ ਇੰਨੀ ਮਹਿੰਗਾਈ ਦੇ ਵਿੱਚ ਜਿਹੜੇ ਬੱਚੇ ਪਾਲਣੇ ਉਹ ਬਹੁਤ ਮੁਸ਼ਕਲ ਆ। ਤੇ ਭੈਣੇ ਅਹ ਮਤਲਬ ਕਿ ਇਹ ਕੋਈ ਹੋਰ ਵੀ ਕੋਈ ਤੁਹਾਨੂੰ ਪਿੰਡ ਵੱਲੋਂ ਸਹਾਰਾ ਜਾਂ ਕੋਈ ਸੰਸਥਾ ਵੱਲੋਂ ਜਾਂ ਕਿਸੇ ਵੱਲੋਂ ਵੀ ਹੈ?
ਨਹੀਂ, ਪਿਲਸਣ ਨਹੀਂ ਆਉਂਦੀ, ਹੋਰ ਕੋਈ ਨਹੀਂ।
ਪੈਨਸ਼ਨ ਹੀ ਆਉਂਦੀ ਹੈ।
ਹਾਂਜੀ।
ਤੇ ਕੋਈ ਜਿਵੇਂ ਪਿੰਡਾਂ 'ਚ ਕਲੱਬ ਬਣਿਆ ਜਾਂ ਕੋਈ ਉਹਨਾਂ ਵੱਲੋਂ ਜਾਂ ਕੋਈ ਕਮੇਟੀ ਵੱਲੋਂ, ਕਿਸੇ ਵੱਲੋਂ ਵੀ?
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ। ਨਹੀਂ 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 ਕੋਈ ਨਹੀਂ।
ਕਿਸੇ ਵੱਲੋਂ ਕੋਈ ਸਹਾਰਾ ਨਹੀਂ ਹੈ? ਕੋਈ ਵੀ ਬਿਲਕੁਲ ਨਹੀਂ ਮਿਲਿਆ?
ਨਹੀਂ, ਕੋਈ ਨਹੀਂ ਬਿਲਕੁਲ।
ਅੱਛਾ, ਤੇ ਫਿਰ ਇਦਾਂ ਹੀ ਆਪ ਹੀ ਜਿਹੜੀ ਮਿਹਨਤ ਮਜ਼ਦੂਰੀ ਕਰਦੇ ਹੈ ਉਹ।
ਹਾਂਜੀ। ਹਾਂਜੀ, ਆਪ।
ਦੋਸਤੋ, ਮੈਂ ਹਰ ਜਗ੍ਹਾ ਤੇ ਹਰ ਪਿੰਡ ਵਿੱਚ ਵੀ ਜਾ ਕੇ ਇਹ ਬੇਨਤੀ ਕਰ ਦਿੰਦਾ ਨਾ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ, ਉਹਨਾਂ ਦਾ ਉਪਦੇਸ਼ ਆ ਗੁਰੂ ਕੀ ਗੋਲਕ ਤੇ ਗਰੀਬ ਦਾ ਮੂੰਹ। ਤੇ ਅਸੀਂ ਹਰ ਪਿੰਡ ਦੇ ਵਿੱਚ ਜਾ ਕੇ ਇਹ ਜ਼ਰੂਰ ਵੀਡੀਓ ਰਾਹੀਂ ਵੀ ਤੇ ਜਿਹੜੇ ਕਲੱਬ ਵਾਲੇ ਮੁੰਡੇ ਆ ਜਾਂ ਹੋਰ ਵੀ ਪੰਚਾਇਤਾਂ, ਅਸੀਂ ਉਹਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹੁੰਦੇ ਆ ਕਿ ਵੀ ਆਪਣੇ ਪਿੰਡ ਦੇ ਵਿੱਚ ਜੇ ਤੁਹਾਨੂੰ ਕੋਈ ਲੱਗਦਾ ਤੁਹਾਡੇ ਸੱਜੇ ਖੱਬੇ ਕੋਈ ਵੀ ਪਰਿਵਾਰ ਜਿਹੜਾ ਲੋੜਵੰਦ ਪਰਿਵਾਰ ਆ ਤਾਂ ਤੁਸੀਂ ਉਹਦੀ ਮਦਦ ਜ਼ਰੂਰ ਕਰਿਆ ਕਰੋ, ਕਿਉਂਕਿ ਅਸੀਂ ਸਵੇਰੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਆ ਤੇ ਸਭ ਤੋਂ ਸਾਨੂੰ ਇਹੀ ਗੁਰੂ ਘਰ ਸਿਖਾਉਂਦੇ ਨੇ ਕਿ ਗੁਰੂ ਕੀ ਗੋਲਕ ਤੇ ਗਰੀਬ ਦੇ ਮੂੰਹ ਦੇ ਤਹਿਤ ਜਿਹੜਾ ਸਾਨੂੰ ਆ ਉਸ ਤਰੀਕੇ ਨਾਲ ਪਰਿਵਾਰ ਦੀ ਜਿਹੜੀ ਲੋੜਵੰਦ ਪਰਿਵਾਰ ਆ, ਜੇ ਕੋਈ ਮੈਂ ਆਪਦੇ ਪਿੰਡ ਦੇ ਵਿੱਚ, ਗਲੀ ਮੁਹੱਲੇ, ਸ਼ਹਿਰ ਦੇ ਵਿੱਚ, ਤੇ ਉਹ ਪਰਿਵਾਰ ਦੀ ਜਿਹੜੀ ਸੇਵਾ ਕਰਨੀ ਸਾਨੂੰ ਜ਼ਰੂਰ ਚਾਹੀਦੀ ਆ। ਪਰ ਲੇਕਿਨ ਭੈਣ ਹੋਣੀ ਕਹਿ ਰਹੇ ਆ ਸਾਨੂੰ ਮਤਲਬ ਕਿਸੇ ਵੀ ਵੱਲੋਂ, ਨਾ ਕਿਸੇ ਕਲੱਬ ਵੱਲੋਂ, ਨਾ ਕਿਸੇ ਸੰਸਥਾ ਵੱਲੋਂ, ਨਾ ਕਿਸੇ ਹੋਰ ਅਹ, ਵੀਰ ਭੈਣ ਭਰਾ ਵੱਲੋਂ ਕੋਈ ਮਤਲਬ ਨਹੀਂ ਮਦਦ ਨਹੀਂ ਮਿਲਦੀ ਗੀ, ਤੇ ਅਸੀਂ ਆਪ ਹੀ ਜਿਹੜਾ ਆਪਦੀ ਮਿਹਨਤ ਕਰਦੇ ਆ। ਤੇ ਭੈਣੇ ਅਸੀਂ ਸਿਰਫ ਜਿਹੜਾ ਮਤਲਬ ਕਿ ਇਕੱਲਾ ਜਿਹੜਾ ਘਰ ਦਾ ਰਾਸ਼ਨ ਆ ਅਸੀਂ ਉਹੀ ਪਹੁੰਚਾਉਣੇ ਆ ਘਰਾਂ ਦੇ ਵਿੱਚ।
ਠੀਕ।
ਤੇ ਹਾਂਜੀ,
ਇੰਨਾ ਹੀ ਵਾਧੂ ਹੋ ਜੂ ਕੋਈ ਹੈਲਪ।
ਠੀਕ ਹੈ ਜੀ। ਤੋ ਭੈਣ ਹੁਣੀ ਕਹਿੰਦੇ ਲਈ ਵੀ ਜਿਹੜਾ ਆਪਾਂ ਜਿਸ ਤਰ੍ਹਾਂ ਕਿ ਆਪਾਂ ਸ਼ੁਰੂ ਕੀਤਾ ਹੋਇਆ ਸਾਡਾ ਹੈਲਪ ਕਲੱਬ ਤੇਰਾਂ ਤੇਰਾਂ ਵੱਲੋਂ, ਜਿਹੜੇ ਮੇਰੇ ਨਾਲ ਐਨ ਆਰ I ਵੀਰ ਜਾਂ ਦੂਸਰੇ ਫਰੈਂਡ ਸਰਕਲ ਦੇ ਵਿੱਚ ਵੀਰ ਜੁੜੇ ਹੋਏ ਨੇ, ਇਸ ਟਾਈਮ ਬਹੁਤ ਵੱਡੀ ਜਿਹੜੀ ਉਹ ਸੇਵਾ ਨਿਭਾ ਰਹੇ ਨੇ, ਮਦਦ ਕਰ ਰਹੇ ਨੇ ਪਰਿਵਾਰਾਂ ਦੀ, ਜਿਹੜੇ ਲੋੜਵੰਦ ਪਰਿਵਾਰ ਆ। ਤੇ ਭੈਣ ਹੁਣੀ ਕਹਿੰਦੇ ਜਿਹੜੇ ਅਸੀਂ ਮਤਲਬ ਕਿ ਹਰ ਮਹੀਨੇ ਇਹ ਕੋਸ਼ਿਸ਼ ਕਰੀਦੀ ਆ ਕਿ ਜਿਹੜੇ ਪਰਿਵਾਰ ਸਾਡੇ ਨਾਲ ਜੁੜ ਰਹੇ ਆ, ਉਹਨਾਂ ਨੂੰ ਹਰ ਮਹੀਨੇ ਜਿਹੜਾ ਜਿਹੜਾ ਸੌਦਾ ਪ੍ਰੋਵਾਈਡ ਕਰਵਾਇਆ ਜਾਵੇ। ਘਰ ਦਾ ਜਿੰਨਾ A to Z ration ਹੁੰਦਾ, ਘਰ ਵਿੱਚ ਵਰਤਣ ਵਾਲਾ ਸੌਦਾ ਹੁੰਦਾ ਜਿਹੜਾ, ਉਹ ਹਰ ਮਹੀਨੇ ਜਿਹੜੇ ਪਰਿਵਾਰ ਜੁੜ ਚੁੱਕੇ ਨੇ ਉਹ ਪਰਿਵਾਰਾਂ ਨੂੰ ਹਰ ਮਹੀਨੇ, ਯਾਨੀ ਕਿ ਅੱਜ ਜਿਵੇਂ ਹੁਣ ਅਸੀਂ ਰਾਸ਼ਨ ਦੇਤਾ ਇਹਨਾਂ ਨੂੰ ਤੇ ਕੱਲ੍ਹ ਨੂੰ ਦੁਬਾਰਾ, ਮਤਲਬ ਕਿ ਅਗਲੇ ਮਹੀਨੇ ਦੁਬਾਰਾ ਫਿਰ ਜਿਹੜਾ ਉਹੀ ਰਾਸ਼ਨ ਦੀ ਸੇਵਾ ਕੀਤੀ ਜਾਣੀ ਹੈ। ਤੇ ਮੈਂ ਸਾਰੇ ਹੀ ਜਿੰਨੇ ਵੀ ਹੋਰ ਵੀ ਐਨ ਆਰ I ਵੀਰ ਆ, ਉਹਨਾਂ ਨੂੰ ਵੀ ਬੇਨਤੀ ਕਰਦਾ ਔਰ ਫਰੈਂਡ ਸਰਕਲ ਦੇ ਵਿੱਚ ਦੂਸਰੇ ਵੀ ਵੀਰਾਂ ਨੂੰ ਬੇਨਤੀ ਕਰਦਾ ਤੇ ਪਰਿਵਾਰਾਂ ਦੀ ਮਦਦ ਕਰਨ ਲਈ ਹੋਰ ਵੀ ਵੱਧ ਤੋਂ ਵੱਧ ਸਾਡੇ ਨਾਲ ਜਿਹੜਾ ਸਹਿਯੋਗ ਕਰੋ। ਔਰ ਦੂਸਰਾ ਕੀ, ਅਗਰ ਤੁਹਾਨੂੰ ਕੋਈ ਵੀ ਤੁਹਾਡੇ ਪਿੰਡ, ਗਲੀ, ਮੁਹੱਲੇ, ਸ਼ਹਿਰ ਦੇ ਵਿੱਚ ਐ ਸੱਜੇ ਖੱਬੇ ਲੱਗਦਾ ਕਿ ਹੋਰ ਵੀ ਪਰਿਵਾਰ ਕੋਈ ਲੋੜਵੰਦ ਹੈਗਾ, ਉਹਦੇ ਬਾਰੇ ਵੀ ਸਾਨੂੰ ਜਾਣਕਾਰੀ ਦਿੱਤੀ ਜਾਵੇ। ਤੇ ਭੈਣੇ, ਅਸੀਂ ਤੁਹਾਨੂੰ ਕੱਲ੍ਹ ਨੂੰ ਮਤਲਬ ਕਿ ਜਿਹੜਾ ਘਰ ਦਾ ਰਾਸ਼ਨ ਆ ਸਾਰਾ ਇਸ ਟਾਈਮ ਹੀ ਪਹੁੰਚਾ ਦਿਆਂਗੇ।
ਠੀਕ ਹੈ।
ਠੀਕ, ਹਾਂਜੀ।
ਠੀਕ ਠੀਕ ਆ ਜੀ।
ਠੀਕ ਹੈ। ਤੋ ਬਹੁਤ ਬਹੁਤ ਮੈਂ ਅਸੀਂ ਕਹਿੰਦੇ ਕਿ ਭੈਣ ਹੋਣਾ ਦਾ ਵੀ ਬਹੁਤ ਬਹੁਤ ਧੰਨਵਾਦ ਆ ਜਿਹੜਾ ਹਲੇ ਵੀ ਆਪਣੇ ਬੱਚਿਆਂ ਨੂੰ, ਇਹ ਗੁੜੀਆ ਆਪਣੀ ਆਈ ਪੁੱਤ ਇੱਥੇ ਆ ਜਾਓ, ਤੇ ਬੱਚੇ ਜਿਹੜੇ ਉਹਨਾਂ ਨੂੰ ਪਾਲ ਰਹੇ ਨੇ। ਤੇ ਪਰ ਇਸ ਮਹਿੰਗਾਈ ਦੇ ਵਿੱਚ ਜਿਹੜਾ ਉਹ ਬਹੁਤ ਮੁਸ਼ਕਲ ਆ, ਤੇ ਪਰ ਫਿਰ ਵੀ ਪ੍ਰਮਾਤਮਾ ਉਹ ਕਹਿੰਦੇ ਲੈ ਵੀ ਹਰ ਕਿਸੇ ਅਹ ਲੈ ਵੀ ਕੋਈ ਵੀ ਭਾਵੇਂ ਜੀਵ ਜੰਤੂ ਵੀ ਹੋਵੇ ਤੇ ਇਨਸਾਨ ਦੇ ਜੇ ਤਾਂ ਗੱਲ ਵੱਡੀ ਆ, ਉਹ ਜੀਵ ਜੰਤੂ ਦੇ ਮੂੰਹ 'ਚ ਵੀ ਜਿਹੜਾ ਉਹ ਹਰੇਕ ਚੀਜ਼ ਪਾਉਂਦਾ। ਤੇ ਮੈਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਹੋ ਜਿਹੇ ਪਰਿਵਾਰਾਂ ਦੀ, ਲੋੜਵੰਦ ਪਰਿਵਾਰਾਂ ਦੀ ਮਦਦ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ ਜੀ।